ਆ ਜਾਓ ਬਾਬਾ ਜੀ, ਆ ਜਾਓ।
ਓ ਪ੍ਰਭ ਕੋ ਮਿਲ ਬੋਚਹਿ।
ਕੋ ਸ਼ਬਦ ਮੈਂ ਲੇਹ।
ਤੇ ਖੋਜਾਂਗੇ ਕਦੋਂ? ਜਦੋਂ ਅਸੀਂ ਆਪ ਗੁਰੂ ਨਾਲ ਗੱਲਾਂ ਕਰਾਂਗੇ। ਸਹਿਜ ਪਾਠ ਕੀ ਹੈ? ਗੁਰੂ ਨਾਲ ਗੱਲਾਂ, ਗੁਰੂ ਦੀਆਂ ਗੱਲਾਂ, ਨਿਰੰਕਾਰ ਨਾਲ ਗੱਲਾਂ, ਨਿਰੰਕਾਰ ਦੀਆਂ ਗੱਲਾਂ। ਜਿੰਨੀ ਸੰਗਤ ਬੈਠੀ ਹੈ, ਆਵਾਜ਼ ਪੂਰੀ ਆਣੀ ਚਾਹੀਦੀ ਹੈ ਉੱਚੀ। ਸਤਿਗੁਰ ਕੀ ਜਿਸ
ਇੰਟਰ ਦੀ ਵਾਈਟ ਲੈ ਲਾਂਗੇ।
ਬੜੇ ਧਿਆਨ ਨਾਲ ਸੁਣਨਾ। ਜੇ ਠੀਕ ਨੂੰ ਠੀਕ ਕਹਿਣਾ ਤੇ ਗਲਤ ਨੂੰ ਗਲਤ ਕਹਿਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ, ਭਾਈ ਮਤੀ ਦਾਸ ਜੀ ਤੇ ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੀ ਜਿਹੜੀ 350 ਸਾਲਾ ਸ਼ਹੀਦੀ ਸ਼ਤਾਬਦੀ ਸੰਬੰਧੀ ਜੋ ਅੱਜ ਪ੍ਰੋਗਰਾਮ ਲਿਖੇ ਗਏ ਆ ਖਾਲਸਾ ਕਾਲਜ ਸ੍ਰੀ ਅਨੰਦਪੁਰ ਸਾਹਿਬ ਵਿਖੇ, ਇਹ ਸਹਿਜ ਪਾਠ ਸੇਵਾ ਸੰਸਥਾ ਹੈ ਤੇ ਇਹਨਾਂ ਨੇ 35,000 ਸਹਿਜ ਪਾਠ ਦੇ ਭੋਗ ਸੰਗਤੀ ਰੂਪ ਦੇ ਵਿੱਚ ਜਿਹੜੇ ਅੱਜ ਪੈਣੇ ਆ। ਤੇ ਸੰਗਤ ਵੀ ਬੜੀ ਠਾਠਾਂ ਮਾਰਦਾ ਇਕੱਠ ਆ, ਗੁਰੂ ਪ੍ਰਤੀ ਪਿਆਰ ਆ, ਸਤਿਕਾਰ ਆ, ਅਕੀਦਾ ਆ, ਕਿਉਂਕਿ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਰ। ਕਿ ਬਾਣੀ ਜਦੋਂ ਪੜ੍ਹਦੇ ਆ ਤੇ ਫਿਰ ਬਾਣੀ ਵਿੱਚ ਆਉਂਦੇ ਆ, ਤੇ ਬਾਣੀ ਜਿਹੜੀ ਆ ਇਹੋ ਹੀ ਜੀਵਨ ਦਾ ਆਧਾਰ ਆ। ਜਦੋਂ ਆਪਾਂ ਇੱਕ ਵਾਰੀ ਸਹਿਜ ਪਾਠ ਕਰ ਲੈਂਦੇ, ਸਮਝੋ ਲਓ ਕਿ ਆਪਾਂ 10 ਗੁਰੂ ਸਾਹਿਬਾਨ ਦੇ ਦਰਸ਼ਨ ਦੀਦਾਰੇ ਕਰ ਲਏ। ਮੱਥਾ ਟੇਕਣਾ ਹੋਰ ਗੱਲ ਆ, ਬਾਣੀ ਨਾਲ ਜੁੜਨਾ, ਫਿਰ ਬੰਦੇ ਦਾ ਜੀਵਨ ਵਿੱਚ ਪਰਿਵਰਤਨ ਆਉਂਦਾ ਤੇ ਜੀਵਨ ਜਿਹੜਾ ਗੁਰੂ ਦੇ ਮਾਰਗ ਨੂੰ ਚੱਲਣ ਲੱਗ ਪੈਂਦਾ। ਤੇ ਜਿਹੜੇ ਵੀ ਅੱਜ 35,000 ਸੰਗਤੀ ਰੂਪ ਦੇ ਵਿੱਚ ਸੰਗਤ ਆਈ ਹੈ, ਮੈਂ ਉਹਨਾਂ ਨੂੰ ਕੋਟਨ ਕੋਟ ਨਮਸਕਾਰ ਕਰਦਾ ਤੇ ਅਰਦਾਸ ਕਰਦਾ ਕਿ ਸਿੱਖ ਕੌਮ ਦਾ ਇੱਦਾਂ ਦੀ ਹੀ ਸ਼ਰਧਾ, ਅਕੀਦਾ ਬਣਿਆ ਰਵੇ, ਸਨੇਹ ਬਣਿਆ ਰਵੇ, ਪਿਆਰ ਬਣਿਆ ਰਵੇ ਕਿ ਸੰਗਤ ਜਿਹੜੀਆਂ ਸ਼ਤਾਬਦੀਆਂ ਇਹੋ ਹੀ ਫਿਰ ਸੁਹਾਵਣੀਆਂ ਮਨਾਉਣੀਆਂ, ਕਿਉਂਕਿ ਜੇ ਸ਼ਤਾਬਦੀ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਨਾਉਂਦੇ ਹਾਂ ਤੇ ਜੇ ਉੱਥੋਂ ਕੁਝ ਪੱਲੇ ਝੋਲੀ ਦੇ ਵਿੱਚ ਪਾਉਂਦੇ ਹਾਂ ਤੇ ਉਹੀ ਪ੍ਰਸ਼ਾਦ ਆ। ਤੇ ਇਹ ਸਾਰਾ ਗੁਰੂ ਦਾ ਪ੍ਰਸ਼ਾਦ ਜਿਹੜਾ ਲੈਣ ਆਏ ਆ। ਤੇ ਮੈਂ ਅਰਦਾਸ ਕਰਦਾ ਉਸ ਅਕਾਲ ਪੁਰਖ ਅੱਗੇ, ਗੁਰੂ ਤੇਗ ਬਹਾਦਰ ਸਾਹਿਬ ਅੱਗੇ, ਸਭ ਦੀਆਂ ਝੋਲੀਆਂ ਭਰੋ। ਤੇ ਇਹ ਵੀ ਬੇਨਤੀ ਹੈ ਕਿ ਕਦੀ ਵੀ ਨਿਰੰਤਰ ਬਾਣੀ ਛੱਡਣੀ ਨਹੀਂ, ਕਿਉਂਕਿ ਬਾਧ ਘਾਟ ਜ਼ਿੰਦਗੀ 'ਚ ਆਉਂਦੀ ਰਹਿੰਦੀ ਹੈ, ਪਰ ਉਹਦੇ ਪ੍ਰਤੀ ਪ੍ਰੇਮ ਸਨੇਹ ਕਾਇਮ ਰੱਖਣਾ, ਕਿਉਂਕਿ ਕਿਤੇ ਬਾਧ ਘਾਟ ਆਈ ਸੀ ਦੂਜੇ ਭਾਈ ਮਹਾ ਸਿੰਘ ਜੀ ਤੇ, ਤੇ ਫਿਰ ਉਹ ਜਦੋਂ ਮੁਕਤਸਰ ਦੀ ਧਰਤੀ ਤੇ ਫਿਰ ਗੁਰੂ ਦੇ ਲੜ ਲੱਗ ਗਏ ਸੀ ਜਾ ਕੇ, ਗੁਰੂ ਸਾਹਿਬ ਨੇ ਫਿਰ ਵਰ ਦਿੱਤੇ ਸੀਗੇ। ਤੇ ਮੇਰੀ ਬੇਨਤੀ ਹੈ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹਮੇਸ਼ਾ ਪੜ੍ਹਦੇ ਰਹਿਣਾ, ਜਿੱਥੇ ਨਿਤਨੇਮ ਕਰਦੇ ਆ ਉੱਥੇ ਸਹਿਜ ਪਾਠ ਵੀ ਕਰਦੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੁੱਚੀ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਸਭ ਤੋਂ ਪਹਿਲਾਂ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਾਨ ਕੋਟ ਸ਼ੁਕਰਾਨਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ, ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ। ਇਹ ਸਤਿਗੁਰ ਦੀ ਕਿਰਪਾ ਸਦਕਾ 2004 ਤੋਂ ਜਦੋਂ ਪਹਿਲਾ ਪ੍ਰਕਾਸ਼ ਪੁਰਬ ਮਨਾਇਆ ਗਿਆ ਸੀਗਾ, ਉਸ ਸਮੇਂ ਤੋਂ ਇਹ ਜਿਹੜੀ ਸਹਿਜ ਪਾਠ ਜਿਹੜੀ ਲਹਿਰ ਹੈ, ਇਹ ਸਤਿਗੁਰ ਦੀ ਕਿਰਪਾ ਸਦਕਾ ਆਰੰਭ ਕੀਤੀ ਗਈ ਹੈ। ਮਿਸ਼ਨ ਤੇ ਗੁਰੂ ਨਾਨਕ ਸਾਹਿਬ ਜੀ ਦਾ ਘਰ ਘਰ ਧਰਮਸ਼ਾਲ, ਤੇ ਉਸੇ ਮਿਸ਼ਨ ਤਹਿਤ ਇਸ ਸਾਲ ਜਦੋਂ ਸ਼ਤਾਬਦੀ ਪਿੱਛੇ ਮਨਾਈ ਆਪਾਂ ਗੁਰੂ ਅਮਰਦਾਸ ਮਹਾਰਾਜ ਦੀ ਤੇ ਗੁਰੂ ਰਾਮਦਾਸ ਮਹਾਰਾਜ ਦਾ, ਤੇ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਇਸ ਸ਼ਤਾਬਦੀ ਦੀ ਉੱਥੇ ਅਰਦਾਸ ਬੇਨਤੀ ਕੀਤੀ ਗਈ ਸੀ। ਤੇ ਇਹ ਸੰਗਤਾਂ ਨੇ ਅੱਜ ਜੋ ਤੁਸੀਂ ਸਮੁੰਦਰ ਦੇਖਿਆ ਠਾਠਾਂ ਮਾਰਦਾ, ਖਾਲਸੇ ਜਾਹੋ ਜਲਾਲ ਦੇਖਿਆ ਤੁਸਾਂ ਨੇ, ਇਹ ਸੰਗਤਾਂ ਨੇ ਲਗਭਗ ਪਿਛਲੇ ਸਾਲ ਤੋਂ ਸਹਿਜ ਪਾਠ ਆਰੰਭ ਕੀਤੇ ਸੀ। ਘਰ ਘਰ ਚ ਆਪ ਕਿਸੇ ਨੇ ਦੋ ਸਹਿਜ ਪਾਠ, ਕਿਸੇ ਨੇ ਚਾਰ, ਕਿਸੇ ਨੇ ਪੰਜ, ਔਰ ਇਹ ਸਾਰਾ ਕਾਰਜ ਇਹ ਦੁਆਬੇ ਦੀ ਸੰਗਤ ਇੱਥੇ ਅੱਜ ਇੱਥੇ ਇਕੱਤਰ ਹੋਈ ਹੈ। ਸਤਿਗੁਰ ਦੀ ਕਿਰਪਾ ਸਦਕਾ ਪੂਰੇ ਜਿਹੜਾ ਸ਼ਤਾਬਦੀ ਆ ਰਹੀ 350 ਸਾਲਾ, ਇਹਨੂੰ ਸਮਰਪਿਤ ਪੂਰੇ ਦੇਸ਼ ਵਿਦੇਸ਼ਾਂ ਵਿੱਚ, ਭਾਰਤ ਦੇ ਵੱਖ ਵੱਖ ਕੋਨਿਆਂ ਵਿੱਚ ਲਗਭਗ 330 ਸਮਾਗਮ ਕੀਤੇ ਗਏ ਆ, ਜਿੱਥੇ ਅੱਜ ਇੱਥੇ ਭੋਗ ਪਾਏ ਗਏ। ਇਸ ਤਰ੍ਹਾਂ 9 ਨਵੰਬਰ ਨੂੰ ਬਾਬਾ ਬਕਾਲਾ ਸਾਹਿਬ ਵਿਖੇ, ਗੁਰਦੁਆਰਾ ਆਲਮਗੀਰ ਸਾਹਿਬ ਵਿਖੇ ਅਤੇ ਮੋਤੀ ਬਾਗ ਪਟਿਆਲਾ ਵਿਖੇ ਵੀ 9 ਨਵੰਬਰ ਵੱਡੇ ਪੱਧਰ ਭੋਗ ਪਾਏ ਗਏ। ਜਿੱਥੇ ਤੁਸੀਂ ਅੱਜ ਇੱਥੇ ਇਕੱਠ ਦੇਖਿਆ ਠਾਠਾਂ ਮਾਰਦਾ, ਇਸੇ ਤਰ੍ਹਾਂ ਦਾ ਇਕੱਠ ਜਿਹੜਾ ਹੈ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ, ਉੱਥੇ ਵੀ ਸਹਿਜ ਪਾਠ ਦੇ ਭੋਗ ਪਾਏ ਗਏ ਆ। ਤੇ 23 ਨਵੰਬਰ ਨੂੰ ਸੰਤ ਬਾਬਾ ਅਤਰ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਮਸਤੂਆਣਾ ਸਾਹਿਬ ਵਿਖੇ ਲਗਭਗ ਉੱਥੇ ਵੀ ਇਸ ਤਰ੍ਹਾਂ 40-50 ਹਜ਼ਾਰ ਸੰਗਤ ਇਕੱਠੇ ਬਹਿ ਕੇ ਭੋਗ ਪਾਏਗੀ। ਔਰ 25 ਨਵੰਬਰ ਨੂੰ ਲਾਲ ਕਿਲੇ ਦੇ ਪੰਡਾਲ ਦੇ ਵਿੱਚ, ਗਰਾਊਂਡ ਦੇ ਵਿੱਚ ਸੰਗਤਾਂ ਨੇ ਵੱਡੇ ਪੱਧਰ ਤੇ ਸਹਿਜ ਪਾਠ ਦੇ ਭੋਗ ਪਾ ਕੇ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਫੁੱਲ ਭੇਟ ਕਰਨੇ ਆ। ਔਰ ਸਤਿਗੁਰ ਦੀ ਕਿਰਪਾ ਸਦਕਾ ਜਿੱਥੇ ਅੱਜ ਆਪਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਸਹਿਜ ਪਾਠ ਦੇ ਭੋਗ ਪਾ ਕੇ। ਔਰ ਨਾਲ ਹੀ ਸਤਿਕਾਰਯੋਗ ਭਗਤ ਰਵਿਦਾਸ ਜੀ ਆ, ਉਹਨਾਂ ਦੇ 650 ਸਾਲਾ ਆ ਰਿਹਾ 2027 ਵਿੱਚ, ਉਹਨਾਂ ਦੇ ਆਗਮਨ ਦੀ ਖੁਸ਼ੀ ਵਿੱਚ ਇਹ ਸਾਰੀਆਂ ਸਿੱਖ ਸੰਗਤਾਂ ਨੇ ਬੜੇ ਚਾਵਾਂ ਦੇ ਨਾਲ ਸਹਿਜ ਪਾਠ ਸ਼ੁਰੂ ਕੀਤੇ ਨੇ, ਜਿਹਦੇ ਆਪਾਂ 2027 ਫਰਵਰੀ ਵਿੱਚ ਵੱਡੇ ਪੱਧਰ ਤੇ ਇਸੇ ਤਰ੍ਹਾਂ ਖਾਲਸੇ ਜਾਹੋ ਜਲਾਲ ਦੇ ਨਾਲ ਸੰਗਤੀ ਰੂਪ ਅੰਦਰ ਸਹਿਜ ਪਾਠ ਦੇ ਭੋਗ ਪਾ ਕੇ ਉਹਨਾਂ ਮਹਾਨ ਰੂਹਾਂ ਨੂੰ, ਭਗਤ ਰਵਿਦਾਸ ਮਹਾਰਾਜ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਾਂਗੇ। ਸੋ ਤੁਹਾਡੇ ਚੈਨਲ ਦੇ ਮਾਧਿਅਮ ਇਹ ਬੇਨਤੀ ਸਮੁੱਚੀ ਸੰਗਤਾਂ ਨੂੰ, ਜਿਹੜੀ ਸੰਗਤਾਂ ਅਜੇ ਤੱਕ ਸਹਿਜ ਪਾਠ ਨਹੀਂ ਕਰਦੀਆਂ, ਆਓ ਭਾਈ ਆਪਣੇ ਘਰ ਨੂੰ ਧਰਮਸ਼ਾਲਾ ਬਣਾਈਏ। ਜਦੋਂ ਘਰਾਂ 'ਚ ਬਾਣੀ ਪੜ੍ਹੀ ਜਾਏਗੀ ਤੇ ਸਤਿਗੁਰੂ ਜੀ ਦਾ ਪਾਵਨ ਬਚਨ ਹੈ ਕਿ ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸਹਿਜ ਪਾਠ ਸੇਵਾ ਲਹਿਰ ਹੈ। ਇਹ ਲਹਿਰ ਜਦੋਂ ਚੱਲਦੀ ਹੈ, ਜਿਵੇਂ ਸੁਨਾਮੀ ਆਉਂਦੀ ਨਾ, ਲਹਿਰ ਹੁੰਦੀ ਹੈ ਉਹੀ, ਤੇ ਤਮਾਮ ਘਰਾਂ ਨੂੰ ਤਬਾਹੀ ਮਚਾਉਂਦੀ ਹੈ। ਜਿਹੜੀ ਸਹਿਜ ਪਾਠ ਗੁਰਬਾਣੀ ਦੀ ਲਹਿਰ ਹੈ, ਇਹ ਤਮਾਮ ਨਸ਼ੇ, ਜਿਹੜੀ ਜਿੰਨੀਆਂ ਕੁਰਹਿਤਾਂ ਨੇ, ਉਹਨੂੰ ਦੂਰ ਕਰਨ ਦੀ ਸਮਰੱਥਾ ਇਸ ਸੰਸਥਾ ਵਿੱਚ, ਗੁਰੂ ਸਾਹਿਬ ਦੀ ਬਾਣੀ ਵਿੱਚ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਸੋ ਇਹ ਸ੍ਰੀ ਸਹਿਜ ਪਾਠ ਸੇਵਾ ਲਹਿਰ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਦੇ ਨਾਲ ਸਾਰਾ ਸੇਵਾ ਕਾਰਜ ਕਰਦੀ, ਪੰਥ ਦੀਆਂ ਹੋਰ ਜਿਹੜੀ ਜਥੇਬੰਦੀਆਂ ਨੇ, ਉਹਨਾਂ ਸਹਿਯੋਗ ਨਾਲ ਸਾਰਾ ਕਾਰਜ ਕੀਤਾ ਜਾਂਦਾ। ਔਰ ਉੱਥੇ ਅੱਜ ਬਹੁਤ ਬਹੁਤ ਧੰਨਵਾਦ ਜਿੱਥੇ ਆਪਾਂ ਸ਼੍ਰੋਮਣੀ ਕਮੇਟੀ ਦਾ ਕਰ ਰਹੇ ਹਾਂ, ਸੰਤ ਬਾਬਾ ਲੱਖਾ ਸਿੰਘ ਜੀ, ਉਹਨਾਂ ਨੇ ਬਹੁਤ ਸੋਹਣਾ ਪ੍ਰਬੰਧ ਕੀਤਾ ਲੰਗਰ ਦਾ।
ਸੰਤ ਬਾਬਾ ਅਤਰ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ, ਦਲ ਪੰਥ ਬਿਧੀ ਚੰਦ, ਉਹਨਾਂ ਵੱਲੋਂ ਬਹੁਤ ਸੋਹਣਾ ਲੰਗਰ ਦਾ ਪ੍ਰਬੰਧ ਕੀਤਾ ਗਿਆ। ਜਿਨ੍ਹਾਂ ਪ੍ਰਿੰਸੀਪਲ ਜਸਵੀਰ ਸਿੰਘ ਜੀ, ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਦੇ ਪ੍ਰਿੰਸੀਪਲ ਸਰ, ਉਹਨਾਂ ਨੇ ਬਹੁਤ ਹੀ ਜ਼ਿਆਦਾ ਸਾਡੀ ਆਸ ਤੋਂ ਵੱਧ ਜਾ ਕੇ ਸਹਿਯੋਗ ਦਿੱਤਾ। ਦਿਨ ਰਾਤ ਉਹਨਾਂ ਨੇ ਪੂਰੇ ਬੱਚਿਆਂ ਨੂੰ, ਪੂਰੇ ਸਟਾਫ ਨੂੰ ਉਹਨਾਂ ਨੇ ਤਨ ਮਨ ਧਨ ਨਾਲ ਸੇਵਾ ਕੀਤੀ ਹੈ। ਸੋ ਆਸ ਹੈ ਕਿ ਇਸੇ ਤਰ੍ਹਾਂ ਸਮੁੱਚੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਗੁਰੂ ਦਾ ਕਾਰਜ ਹੈ, ਇਹ ਸੰਗਤੀ ਕਰਾਮਾਤ ਵਰਤੇਗੀ ਤੇ ਆਪਾਂ ਇਸੇ ਤਰ੍ਹਾਂ ਰਲ ਮਿਲ ਕੇ ਗੁਰੂ ਦੇ ਕਾਰਜ ਕਰਦੇ ਰਹੀਏ ਔਰ ਸਤਿਗੁਰੂ ਦੀ ਖੁਸ਼ੀ ਲੈਂਦੇ ਰਹੀਏ। ਇਲਾਕੇ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਇਸ ਇਲਾਕੇ ਚੋਂ 220-30 ਪਿੰਡਾਂ ਚੋਂ ਇਹ ਪ੍ਰਸ਼ਾਦੇ ਪੱਕ ਕੇ ਅੱਜ ਇੱਥੇ ਸੰਗਤਾਂ ਨੇ ਭੇਜੇ ਨੇ। ਉਹਨਾਂ ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਭ ਸੇਵਾ ਥਾਈਂ ਪਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜਾ ਜਾਹੋ ਜਲਾਲ ਦੀ ਸ਼ਤਾਬਦੀ ਵੀ ਚੱਲ ਰਹੀ ਹੈ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਇੱਕ ਸਿੱਖ ਨੂੰ ਸੱਚੇ ਪਾਤਸ਼ਾਹ ਜੀ ਦਾ ਉਪਦੇਸ਼ ਆ, ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਾਡੀਆਂ ਜਿੰਨੀਆਂ ਵੀ ਚਿੰਤਾਵਾਂ ਵਾ, ਫਿਕਰ ਆ, ਦੂਰ ਉਦੋਂ ਹੀ ਹੋਣੇ ਆ ਜਦੋਂ ਅਸੀਂ ਧੁਰ ਕੀ ਬਾਣੀ ਦੇ ਨਾਲ ਜੁੜਾਂਗੇ। ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਸਹਿਜ ਪਾਠ ਸੇਵਾ ਸੰਸਥਾ ਵਾ ਜੋ, ਜਿਹਦੇ ਮੁਖੀ ਭਾਈ ਜਤਿੰਦਰ ਸਿੰਘ ਨੇ ਆਸਟ੍ਰੇਲੀਆ ਤੋਂ, ਉਹਨਾਂ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਤੇ ਖਾਲਸਾ ਕਾਲਜ, ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਖਾਲਸਾ ਕਾਲਜ ਅਨੰਦਪੁਰ ਸਾਹਿਬ ਦੇ ਸਹਿਯੋਗ ਦੇ ਨਾਲ ਅੱਜ ਵਿਸ਼ੇਸ਼ ਗੁਰਮਤਿ ਸਮਾਗਮ ਜਿਹੜੇ ਸੀ ਇੱਥੇ ਖਾਲਸਾ ਕਾਲਜ ਗੁਰੂ ਤੇਗ ਬਹਾਦਰ ਪਾਤਸ਼ਾਹ ਕਰਵਾਏ ਗਏ ਆ ਔਰ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਆਈਆਂ। ਵੱਡੀ ਗੱਲ ਇਹ ਸੀ ਕਿ ਸਿੱਖ ਸੰਗਤਾਂ ਦੇ ਕੋਲ ਕੌਮ ਦੇ ਕੌਮੀ ਨਿਸ਼ਾਨ ਸੀ, ਉਹਨਾਂ ਦੇ ਸਿਰਾਂ ਦੇ ਉੱਤੇ ਖਾਲਸਾਈ ਦਸਤਾਰਾਂ ਸੀ, ਦੁਪੱਟੇ ਸੀ ਔਰ ਸਮੁੱਚੀ ਸੰਗਤ ਨੇ ਜਿੱਥੇ ਬਾਣੇ ਦਾ ਪ੍ਰਗਟਾਵਾ ਕੀਤਾ, ਉੱਥੇ ਬਾਣੀ ਦੇ ਨਾਲ ਜੁੜੇ ਇੱਥੇ ਸਹਿਜ ਪਾਠਾਂ ਦੇ ਅੱਜ ਸੰਪੂਰਨ ਭੋਗ ਪਏ ਔਰ ਉਹਦੇ ਤੋਂ ਬਾਅਦ ਵੀ ਸਹਿਜ ਪਾਠ ਸਿੱਖ ਸੰਗਤਾਂ ਨੇ ਮਿਲ ਕੇ ਫਿਰ ਆਰੰਭ ਕੀਤੇ। ਇਹ ਦੱਸਦਾ ਵਾ ਕਿ ਅੱਜ ਵੀ ਸਿੱਖ ਸੰਗਤ ਦੇ ਅੰਦਰ ਗੁਰਬਾਣੀ ਦੇ ਪ੍ਰਤੀ ਅਥਾਹ ਸ਼ਰਧਾ, ਅਥਾਹ ਪ੍ਰੇਮ ਆ ਔਰ ਸਿੱਖ ਸੰਗਤ ਹਮੇਸ਼ਾ ਹੀ ਗੁਰਬਾਣੀ ਤੋਂ ਸੇਧ ਲੈਂਦੀ ਆ ਤੇ ਗੁਰਬਾਣੀ ਤੋਂ ਹੀ ਸੇਧ ਲਵੇਗੀ। ਬਾਕੀ ਇਸ ਵਾਰੀ ਦੇ ਇਹ ਸਹਿਜ ਪਾਠ ਗੁਰੂ ਤੇਗ ਬਹਾਦਰ ਪਾਤਸ਼ਾਹ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਉਹਨਾਂ ਦੇ 350 ਸਾਲਾ ਸ਼ਹੀਦੀ ਸਾਕੇ ਤੇ ਪੰਥ ਦੇ ਵਾਲੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ 350 ਸਾਲਾ ਗੁਰਿਆਈ ਪੁਰਬ ਨੂੰ ਸਮਰਪਿਤ ਸਹਿਜ ਪਾਠ ਆਰੰਭ ਸੀ, ਸੰਪੂਰਨ ਹੋਏ। ਖੁਸ਼ੀ ਵਾਲੀ ਗੱਲ ਆ ਕਿ ਸੰਗਤ ਵੱਡੀ ਗਿਣਤੀ ਦੇ ਵਿੱਚ ਅਨੰਦਪੁਰ ਸਾਹਿਬ ਪਹੁੰਚੀ ਆ। ਇੱਥੇ ਇਹ ਦੱਸਿਆ ਜਾ ਰਿਹਾ ਕਿ ਹੁਣ ਇੱਥੇ ਜਿਹੜੀ ਸ਼ਤਾਬਦੀ ਆ, ਉਹ ਸ਼ੁਰੂ ਹੋ ਚੁੱਕੀ ਆ, ਸਿੱਖ ਸੰਗਤ ਵੱਡੀ ਗਿਣਤੀ ਚ ਆਈ ਆ। ਬਾਕੀ ਮੈਂ ਉੱਥੇ ਵੀ ਅਪੀਲ ਕੀਤੀ, ਕਿਉਂਕਿ ਸਾਹਮਣੇ ਜੋ ਖਾਲਸੇ ਜਾਹੋ ਜਲਾਲ ਸੀ, ਉਹਨੂੰ ਵੇਖ ਕੇ ਤੇ ਮੈਂ ਸਮੁੱਚੀ ਕੌਮ ਨੂੰ ਅਪੀਲ ਕਰਦਾ ਵਾਂ ਕਿ 23 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਆਪੋ ਆਪਣੇ ਘਰਾਂ ਦੇ ਉੱਤੇ ਖਾਲਸਾਈ ਨਿਸ਼ਾਨ ਸਾਹਿਬ ਝੁਲਾ ਕੇ ਗੁਰੂ ਸਾਹਿਬ ਜੀ ਦੀ ਸ਼ਤਾਬਦੀ ਨੂੰ, ਉਹਨਾਂ ਦੀ ਸ਼ਹਾਦਤ ਨੂੰ ਅਸੀਂ ਸਮਰਪਿਤ ਹਾਂ। ਆਪਣੀ ਇਸ ਸੋਚ ਦਾ ਪ੍ਰਗਟਾਵਾ ਉਹ ਕੀਤਾ ਜਾਵੇ। ਬਾਕੀ ਅਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਤੇ ਸ਼ਤਾਬਦੀ ਜਿਵੇਂ ਅੱਜ ਪੂਰੇ ਖਾਲਸਾਈ ਜਾਹੋ ਜਲਾਲ ਦੇ ਨਾਲ ਸੰਗਤ ਪਹੁੰਚੀ ਆ, ਇਸੇ ਤਰ੍ਹਾਂ ਹੀ ਸਮੁੱਚੀ ਸ਼ਤਾਬਦੀ ਤੇ ਪਹੁੰਚਣੀ ਆ। ਬਾਕੀ ਮੈਨੂੰ ਇਹ ਵੀ ਬੜੀ ਖੁਸ਼ੀ ਆ ਕਿ ਸਾਡੇ ਜਿਹੜੇ ਕਾਰ ਸੇਵਾ ਵਾਲੇ ਮਹਾਂਪੁਰਸ਼ ਆ ਜਾਂ ਦਲ ਪੰਥ ਆ, ਅੱਜ ਮੈਂ ਸਵੇਰੇ ਹੀ ਦਲ ਪੰਥ ਬਾਬਾ ਬਿਧੀ ਚੰਦ ਜੀ ਸਾਹਮਣੇ ਛੇਵੀਂ ਪਾਤਸ਼ਾਹੀ ਜੀ ਦਾ ਗੁਰਦੁਆਰਾ, ਉੱਥੇ ਵੀ ਲੰਗਰ ਆਰੰਭ ਹੋ ਚੁੱਕੇ ਆ। ਹੋਰ ਵੀ ਬਹੁਤ ਸਾਰੇ ਮਹਾਂਪੁਰਸ਼ਾਂ ਦੇ ਵੱਲੋਂ, ਕਾਰ ਸੇਵਾ ਵਾਲਿਆਂ ਵੱਲੋਂ ਜਿਹੜੇ ਗੁਰੂ ਕੇ ਲੰਗਰ ਆ, ਉਹ ਸ਼ੁਰੂ ਹੋ ਚੁੱਕੇ ਆ ਔਰ ਸਿੱਖ ਸੰਗਤ, ਖਾਲਸਾ ਪੰਥ ਸਮੁੱਚੇ ਰੂਪ ਦੇ ਵਿੱਚ ਬਹੁਤ ਚੜ੍ਹਦੀ ਕਲਾ ਦੇ ਨਾਲ ਇਸ ਸ਼ਤਾਬਦੀ ਨੂੰ ਮਨਾਏਗਾ। ਅੱਜ ਦੇ ਇਕੱਠ ਨੇ ਇਹ ਸਾਬਤ ਕੀਤਾ ਹੈਗਾ।
ਸਿੰਘ ਸਾਹਿਬ ਜੀ, ਤੁਸੀਂ ਮਨੁੱਖੀ ਅਧਿਕਾਰਾਂ ਦਾ ਜ਼ਿਕਰ ਕਰ ਰਹੇ ਸੀ ਲੈਕਚਰ ਦੇ ਵਿੱਚ, ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ ਕਿ ਅੱਜ ਮਨੁੱਖੀ ਅਧਿਕਾਰਾਂ ਦੇ ਉੱਪਰ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਜਿਹੜਾ ਉਹ ਅਟੈਕ ਸਰਕਾਰਾਂ ਹੀ ਕਰ ਰਹੀਆਂ ਆਪ, ਹੋਰ ਨਹੀਂ ਕੋਈ ਕਰ ਰਿਹਾ। ਬੰਦੀ ਸਿੰਘ ਲੰਬੇ ਸਮੇਂ ਤੋਂ ਜਿਹੜੇ ਉਹ ਰਿਹਾ ਨਹੀਂ ਕੀਤੇ ਜਾ ਰਹੇ, ਕੀ ਕਹੋਗੇ ਜੀ?
ਦੇਖੋ, ਖਾਲਸਾ ਪੰਥ ਦੀ ਇਹ ਵੱਡੀ ਮੰਗ ਆ ਜਿਹੜੀ ਹੁਣ ਇਹਨਾਂ ਨੇ ਇੱਥੇ ਕਰਨੀ ਹੈਗੀ ਆਪਣੀ ਵਿਧਾਨ ਸਭਾ ਦਾ ਰੱਖਿਆ। ਚੰਗੀ ਗੱਲ ਇਹ ਹੋਊਗੀ ਵੀ ਇਹ ਵਿਧਾਨ ਸਭਾ ਦੇ ਵਿੱਚ ਇੱਥੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਤਾ ਪਾਉਣ ਔਰ ਨਾਲ ਹੀ ਜਿਹੜੀਆਂ ਸਿੱਖ ਮੰਗਾਂ ਜਿਨ੍ਹਾਂ ਤੇ ਲੰਮੇ ਸਮੇਂ ਤੋਂ ਪੰਥ ਸੰਘਰਸ਼ ਕਰਦਾ ਰਿਹਾ, ਅਨੰਦਪੁਰ ਸਾਹਿਬ ਦਾ ਮਤਾ, ਉਹਦੇ ਵਿੱਚ ਸਿੱਖ ਮੰਗਾਂ, ਉਸ ਸੋਚ ਦਾ ਪ੍ਰਗਟਾਵਾ ਇੱਥੇ ਕਰਨ। ਔਰ ਜੇ ਸਿਰਫ ਜਿਵੇਂ ਉੱਥੇ ਵਿਧਾਨ ਸਭਾ ਲੱਗਦੀ ਆ, ਰੌਲਾ ਗੋਲਾ ਹੀ ਆ, ਜਾਂ ਇਹ ਕਹਿ ਰਹੇ ਆ ਕਿ ਆਪਾਂ ਗੁਰੂ ਸਾਹਿਬ ਦੀ ਗੱਲ ਕਰਾਂਗੇ, ਗੁਰੂ ਸਾਹਿਬ ਦੀ ਗੱਲ ਤਾਂ ਹੀ ਆ ਜੇ ਗੁਰੂ ਦੇ ਸਿਧਾਂਤਾਂ ਦੀ ਗੱਲ ਕਰਨ। ਗੁਰੂ ਦਾ ਸਿਧਾਂਤ ਆ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਨ ਤਾਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਨਾ ਡਰਨਾ, ਨਾ ਡਰਾਉਣਾ, ਔਰ ਹਕੂਮਤਾਂ ਤੈਅ ਕਰਨ ਵੀ ਤੁਸੀਂ ਕਿਸੇ ਨੂੰ ਡਰਾ ਨਹੀਂ ਸਕਦੇ। ਜਿਹੜੇ ਸਾਡੇ ਬੰਦੀ ਸਿੰਘ ਆ, ਕੌਮ ਦੇ ਹੀਰੇ ਆ, ਇਹਨਾਂ ਲਈ ਸੰਘਰਸ਼ ਕਰ ਰਿਹਾ ਤੇ ਪੰਥ ਸੰਘਰਸ਼ ਕਰਦਾ ਵੀ ਆ, ਬੰਦੀ ਸਿੰਘਾਂ ਦੀ ਰਿਹਾਈ ਲਈ ਯਤਨ ਕਰਨੇ ਚਾਹੀਦੇ। ਪੰਥ ਤੇ ਇੱਥੇ ਕਰਦਾ ਹੀ ਆ ਸ਼ਤਾਬਦੀ ਤੇ ਮੈਂ ਪਿਛਲੇ ਵੀ ਇਹ ਬਿਆਨ ਦਿੱਤਾ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਣੀ ਚਾਹੀਦੀ ਆ ਔਰ ਸਾਡੀ ਕੌਮੀ ਪਛਾਣ ਦੀ ਗੱਲ ਹੋਣੀ ਚਾਹੀਦੀ ਜਿਹੜੀ ਗੁਰੂ ਨੇ ਕੀਤੀ ਆ। ਬਾਕੀ ਰਿਹਾਈਆਂ ਹੋਣਗੀਆਂ, ਗੁਰੂ ਕਿਰਪਾ ਕਰੂਗਾ ਤੇ ਸਰਕਾਰਾਂ ਨੂੰ ਇਹਦੇ ਤੇ ਧਿਆਨ ਦੇਣਾ ਚਾਹੀਦਾ। ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ, ਉਹਨਾਂ ਦਾ ਰਾਈਟ ਆ, ਹੱਕ ਆ ਕਿ ਉਹਨਾਂ ਦੀਆਂ ਰਿਹਾਈਆਂ ਹੋਣ, ਗੁਰੂ ਕਿਰਪਾ ਕਰੂਗਾ।
ਪੰਜਾਬ ਸਰਕਾਰ ਵੱਲੋਂ ਜਿਹੜੇ ਵੱਖਰੇ ਸਮਾਗਮ ਕਰਾਏ ਜਾ ਰਹੇ, ਉਹਨਾਂ ਵੀ ਇੱਕ ਸ਼੍ਰੀਨਗਰ ਦੇ ਵਿੱਚ।
ਜਿਹੜੀ ਉੱਥੇ ਮਰਿਆਦਾ ਭੰਗ ਕੀਤੀ ਗਈ। ਭਾਰਤੀ ਜਨਤਾ ਪਾਰਟੀ ਵੀ 19 ਤਰੀਕ ਨੂੰ ਇੱਥੇ ਇੱਕ ਕੀਰਤਨ ਦਰਬਾਰ ਕਰਵਾ ਰਹੀ ਹੈ ਜੀ। ਲੱਗਦਾ ਹੈ ਕਿ ਇਹ ਕੰਮ ਜਿਹੜੇ ਅਧਿਕਾਰ ਖੇਤਰ ਸ਼੍ਰੋਮਣੀ ਕਮੇਟੀ ਦਾ, ਇਹ ਭਾਜਪਾ ਨੂੰ ਵੀ ਗੁਰੇਜ਼ ਕਰਨਾ ਚਾਹੀਦਾ?
ਇਹ ਅਧਿਕਾਰ ਖੇਤਰ ਖਾਲਸਾ ਪੰਥ ਦਾ, ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹ ਖਾਲਸਾ ਪੰਥ ਦੀ ਇੱਕ ਧਾਰਮਿਕ ਨੁਮਾਇੰਦਾ ਜਮਾਤ ਆ। ਕਿਉਂਕਿ ਗੁਰਦੁਆਰਿਆਂ ਦਾ ਪ੍ਰਬੰਧ ਵੇਖੋ, ਹੁਣ ਜੇ ਕੋਈ ਜਾ ਕੇ ਡੀਸੀ ਦਫ਼ਤਰ ਆਖੇ ਵੀ ਸਾਡੇ ਕੋਈ ਕਾਰ ਸੇਵਾ ਵਾਲੇ ਮਹਾਂਪੁਰਸ਼ ਕਹਿਣ ਵੀ ਅਸੀਂ ਇੱਥੇ ਆਪਣਾ ਦਫ਼ਤਰ ਖੋਲ੍ਹਣਾ, ਤੇ ਖੋਲ੍ਹਣ ਦੇਣਗੇ? ਨਹੀਂ ਖੋਲ੍ਹਣ ਦੇਣਗੇ। ਉਹਨਾਂ ਦਾ ਆਪਣਾ ਅਧਿਕਾਰ ਖੇਤਰ ਆ, ਸਰਕਾਰਾਂ ਦੇ ਆਪਣੇ ਅਧਿਕਾਰ ਖੇਤਰ ਆ। ਤੋ ਸਰਕਾਰਾਂ ਨੂੰ ਜਾਂ ਜਿਹੜੀਆਂ ਵੱਖ-ਵੱਖ ਪੋਲੀਟੀਕਲ ਪਾਰਟੀਆਂ ਵਾ, ਇਹ ਠੀਕ ਆ ਵੀ ਗੁਰੂ ਨੂੰ ਯਾਦ ਕੋਈ ਵੀ ਕਰ ਸਕਦਾ, ਪਰ ਉਹਨੂੰ ਕਿਸੇ ਪਾਰਟੀ ਦਾ ਪ੍ਰੋਗਰਾਮ ਕਹਿਣਾ ਇਹ ਗਲਤ ਗੱਲ ਆ। ਪ੍ਰੋਗਰਾਮ ਗੁਰੂ ਦੇ ਹੁੰਦੇ ਆ, ਪ੍ਰੋਗਰਾਮ ਖਾਲਸੇ ਪੰਥ ਦੇ ਆ, ਪ੍ਰੋਗਰਾਮ ਸੰਗਤ ਦੇ ਹੁੰਦੇ ਆ। ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਔਰ ਬਾਅਦ ਵਿੱਚ ਤੁਹਾਨੂੰ ਪਤਾ ਹੀ ਹੈ, ਜਿਵੇਂ ਸ਼੍ਰੀਨਗਰ ਫਿਰ ਗਲਤੀਆਂ ਵੀ ਕੀਤੀਆਂ ਇਹਨਾਂ ਨੇ। ਇਹਦੇ ਲਈ ਇਹ ਜ਼ਰੂਰੀ ਆ ਵੀ ਇਹ ਖਾਲਸਾ ਪੰਥ ਦੇ ਨਾਲ ਤਾਲਮੇਲ ਕਰਕੇ ਜੋ ਖਾਲਸਾਈ ਪ੍ਰੋਗਰਾਮ ਮਨਾਏ ਜਾ ਰਹੇ, ਉਹਦੇ 'ਚ ਸ਼ਮੂਲੀਅਤ ਵੀ ਕਰਨ ਔਰ ਦਲ ਪੰਥਾਂ ਨੂੰ ਅੱਗੇ ਲਾ ਕੇ, ਸਾਡੀਆਂ ਸਿੱਖ ਸੰਸਥਾਵਾਂ ਨੂੰ ਅੱਗੇ ਲਾ ਕੇ ਤੇ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦਾ ਸਹਿਯੋਗ ਲਾ ਕੇ ਸਾਰੇ ਕਾਰਜ ਕਰਨੇ ਚਾਹੀਦੇ। ਇਹ ਗਲਤ ਰੁਝਾਨ ਆ ਜਿਹੜਾ ਵੱਖੋ ਵੱਖਰਾ ਜਿਹਾ ਸ਼ੁਰੂ ਹੋ ਗਿਆ ਹੁਣ, ਜਿਵੇਂ ਤੁਸੀਂ ਕਹਿ ਦਿੱਤਾ ਵੀ ਭਾਰਤੀ ਜਨਤਾ ਪਾਰਟੀ ਦਾ ਪ੍ਰੋਗਰਾਮ, ਤੋ ਗੁਰਮਤਿ ਸਮਾਗਮ ਕਿਸੇ ਪਾਰਟੀ ਦਾ ਨਹੀਂ ਹੋ ਸਕਦਾ, ਗੁਰਮਤਿ ਸਮਾਗਮ ਸਿਰਫ ਗੁਰੂ ਦਾ ਹੁੰਦਾ।
ਜਿਸ ਤਰੀਕੇ ਦੇ ਨਾਲ ਦਲ ਪੰਥ ਜਿਹੜੇ ਉਹਨਾਂ ਦੇ ਸਮਾਗਮਾਂ ਦੇ ਵਿੱਚ ਸ਼ਿਰਕਤ ਕਰ ਰਹੇ ਨੇ, ਕਿਉਂਕਿ ਸਾਰਾ ਸਮਾਗਮ ਸਰਕਾਰ ਦਾ, ਉਹ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਦੇ ਡੇਰੇ ਦੇ ਵਿੱਚ ਹੋ ਰਿਹਾ ਜੀ, ਛਾਉਣੀ ਨਿਹੰਗ ਸਿੰਘਾਂ ਦਾ।
ਉਹ ਸਾਰੇ ਪਾਸੇ ਸ਼ਮੂਲੀਅਤ ਕਰ ਰਹੇ ਨੇ। ਉਹਨਾਂ ਨੇ ਕਿਉਂਕਿ ਉੱਥੇ ਆਪਣੇ ਦਿੱਲੀ ਦੇ ਵਿੱਚ ਵੀ ਗੁਰਦੁਆਰਾ ਸੀਸਗੰਜ ਸਾਹਿਬ, ਕਿਉਂਕਿ ਸ਼ਤਾਬਦੀ ਮਨਾਉਣੀ, ਉੱਥੇ ਵੀ ਜਾਣਾ। ਇੱਥੇ ਗੁਰਦੁਆਰਾ ਸੀਸਗੰਜ ਸਾਹਿਬ ਸਾਡੇ ਅਨੰਦਪੁਰ ਸਾਹਿਬ, ਇੱਥੇ ਵੀ ਆਉਣਾ ਉਹਨਾਂ ਨੇ। ਤੇ ਬਾਕੀ ਹਰ ਇੱਕ ਦੀ ਆਪਣੀ ਸੋਚ ਆ।
ਜਿਸ ਤਰੀਕੇ 350 ਸਾਲਾ ਇਹ ਮਨਾਇਆ ਜਾ ਰਿਹਾ ਜੀ, ਤੇ ਜੋ ਅਨੰਦਪੁਰ ਸਾਹਿਬ ਦੇ ਪ੍ਰੋਜੈਕਟ ਸਰਕਾਰ ਦੇ ਵੱਲੋਂ ਸ਼ੁਰੂ ਕੀਤੇ ਜਾ ਰਹੇ, ਚਾਹੇ ਵਾਈਟ ਸਿਟੀ ਦੀ ਗੱਲ ਕਰੀਏ ਜਾਂ ਅੱਜ ਪੌਦੇ ਲਾਉਣ ਦੀ ਮੁਹਿੰਮ ਜਿਹੜੀ ਸ਼ੁਰੂ ਕੀਤੀ, ਉਹਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਦੇਖੋ, ਜਿੱਥੋਂ ਤੱਕ ਤੇ ਵਾਈਟ ਸਿਟੀ ਦੀ ਗੱਲ ਆ, ਕਿਉਂਕਿ ਇਹ ਤਾਂ 1999 ਦੇ ਵਿੱਚ ਤੇ ਉਹਦੇ ਤੋਂ ਪਹਿਲਾਂ 1975 ਦੇ ਵਿੱਚ ਵੀ ਜਦੋਂ ਗੁਰੂ ਸਾਹਿਬ ਦੀ ਸ਼ਤਾਬਦੀ ਮਨਾਈ ਗਈ ਸੀ ਤੇ ਉਦੋਂ ਬੜੇ ਉਪਰਾਲੇ ਇੱਥੇ ਹੋਏ। ਉਸ ਵੇਲੇ ਜਿਹੜੀ ਸਰਕਾਰ ਸੀ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਾਰਗ ਬਣਾਇਆ। ਮੈਨੂੰ ਅੱਜ ਹੀ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼ ਦੱਸ ਰਹੇ। ਔਰ ਉਹ ਜਦੋਂ ਕਾਲਜ ਬਣਾਇਆ ਸੀ, ਆਪਣਾ ਮਾਰਗ ਬਣਾਇਆ ਸੀ, ਤੇ ਅੱਜ ਤੱਕ ਉਹਦਾ ਨਾਮ ਆ। ਸਰਕਾਰ ਨੂੰ ਇਹ ਚਾਹੀਦਾ ਵੀ ਅਨੰਦਪੁਰ ਸਾਹਿਬ ਕੋਈ ਮੈਡੀਕਲ ਕਾਲਜ ਲਿਆਉਣ, ਇੱਥੇ ਲੋੜ ਵੀ ਹੈਗੀ ਆ, ਜਾਂ ਕੋਈ ਹੋਰ ਇਦਾਂ ਦੇ ਉਪਰਾਲੇ ਕਰਨ, ਇਹ ਉਹਨਾਂ ਨੂੰ ਲੋੜ ਆ। ਬਾਕੀ ਮੈਂ ਹੁਣੇ ਉਧਰੋਂ ਆਇਆ ਵਾਂ ਆਪਣੇ ਗੜ੍ਹ ਸ਼ੰਕਰ ਤੋਂ, ਤੇ ਪੁਲ ਦੇ ਉੱਤੇ ਮੈਨੂੰ 15 ਮਿੰਟ ਲੱਗੇ। ਪੁਲ ਦਾ ਕੰਮ ਹੁਣ ਹੋ ਰਿਹਾ, ਉਹ ਹੋ ਰਿਹਾ, ਚਲੋ ਚੰਗੀ ਗੱਲ ਆ, ਪਰ ਇਹ ਨਾਲ ਹੀ ਹੋ ਜਾਣਾ ਚਾਹੀਦਾ ਸੀ। ਇੱਕ ਸੜਕ ਦਾ ਇੱਕ ਹਿੱਸਾ ਤੇ ਮਹਾਂਪੁਰਸ਼ ਜਿਹੜੇ ਸਾਡੇ ਕਾਰ ਸੇਵਾ ਵਾਲੇ ਕਿਲ੍ਹਾ ਆਨੰਦਗੜ੍ਹ ਵਾਲੇ ਬਾਬਾ ਸਤਨਾਮ ਸਿੰਘ ਹੋਣੀਂ ਬਣਾ ਰਹੇ, ਉਹ ਤੋਂ ਅਗਲਾ ਹਿੱਸਾ ਗੜ੍ਹ ਸ਼ੰਕਰ ਵਾਲੇ ਪਾਸੇ ਤੇ ਇੱਧਰਲੇ ਪਾਸੇ ਉਹ ਹੁਣ ਸਰਕਾਰ ਬਣਾ ਲੇ। ਤੋ ਇਹਨਾਂ ਨੂੰ ਆਪਣੇ ਕਾਰਜ ਕਰਨੇ ਚਾਹੀਦੇ, ਆਪਣੇ ਕਾਰਜਾਂ ਤੇ ਧਿਆਨ ਦੇਣਾ ਚਾਹੀਦਾ।
ਮੈਂ ਸਹੀ ਕੀਤਾ ਕਿ ਗਲਤ ਕੀਤਾ? ਆਵਾਜ਼ ਨਹੀਂ ਆਈ।
ਗਲਤ ਕੀਤਾ।
ਗਲਤ ਕੀਤਾ। ਪਹਿਲੀ ਪੌੜੀ ਚੜ੍ਹੀ ਦੀ ਕਿ ਅੱਠਵੀਂ ਪੌੜੀ ਚੜ੍ਹੀ ਦੀ ਹੈ?
ਪਹਿਲੀ।
ਪਹਿਲੀ ਪੌੜੀ ਤੇ ਪੈਰ ਰੱਖਿਆ ਤੇ ਉਤੋਂ ਮੈਂ ਪਹੁੰਚ ਗਿਆ, ਮੇਰੀ ਚਿੱਟੀ ਦਾੜ੍ਹੀ। ਮੈਂ ਉਹਨੂੰ ਦਬਕਾ ਮਾਰਿਆ, ਕਾਕਾ, ਤੂੰ ਪੌੜੀਆਂ ਨਹੀਂ ਚੜ੍ਹ ਸਕਦਾ। ਸੋ ਸਤਿਗੁਰ ਮਾਹਿ ਸਮਾਨਾ।
ਸਾਡਾ ਮਿਸ਼ਨ ਅੰਦਰ ਧਰਮਸਾਲ। ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਮੈਂ ਇੱਕ ਬੇਨਤੀ ਕਰਾਂਗਾ ਤੁਹਾਡੇ ਚਰਨਾਂ ਵਿੱਚ, ਸੰਗਤ ਜੀ, ਵਿਚਾਰ ਇਸ ਦਾ ਗੁਰੂ ਤੇਗ ਬਹਾਦਰ ਜੀ।
ਬਾਣੀ ਜੋ ਜੀਉ ਜਾਣੈ, ਇਹੋ ਬਾਣੀ ਜੋ ਜੀਉ ਜਾਣੈ। ਜੇ ਅਰਥ ਨਾ ਪੜ੍ਹੇ ਤੇ ਬਾਣੀ ਪੜ੍ਹਨ ਦਾ ਕੀ ਫਾਇਦਾ? ਪੁਰਾਤਨ ਗੁਰਸਿੱਖਾਂ ਵੱਲ ਦੇਖੋ, ਬਾਣੀ ਦੇ ਅਰਥ ਬਾਣੀ ਕਰਦੀ ਹੈ। ਬਾਣੀ ਅਰਥਾਂ ਦੀ ਮੁਹਤਾਜ ਨਹੀਂ।